ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬਾਈ?
ਆਪਣੀ ਇੱਕ ਹਫ਼ਤੇ ਦੀ ਗਾਰੰਟੀ ਹੁੰਦੀ ਆ।
ਅੱਛਾ ਵੀ ਜਿਵੇਂ ਨਾ ਫਿੱਟ ਬੈਠੇ ਬੰਦਾ, ਵਾਪਸ ਕਰ ਲੈਣੇ ਟਰੈਕਟਰ ਬਾਈ?
ਹਾਂ ਹਾਂ, ਵਾਪਸ ਕਰ ਲੈਂਦੇ, ਪੇਮੈਂਟ ਦੇ ਦਿੰਦੇ।
ਪੇਮੈਂਟ ਵਾਪਸ ਕਰ ਦਿੰਦੇ ਆਪਾਂ? ਠੀਕ ਹੈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਅਜੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਆ ਅਰਸ਼?
ਵਧੀਆ ਬਾਈ ਵਧੀਆ, ਤੂੰ ਸੁਣਾ?
ਵਧੀਆ ਵਧੀਆ, ਬਸ ਵਧੀਆ ਵਧੀਆ। ਹੋਰ ਮੰਡੀ ਦਾ ਮਾਹੌਲ ਹੁਣ ਠੀਕ ਆ ਬਈ ਅੱਗੇ ਨੂੰ, ਹੁਣ ਕੰਮ ਸਟਾਰਟ ਹੋਣ ਗਾਹਕੀ ਥੋੜੀ ਤੁਰ ਪਈ, ਹੁਣ ਕੰਮ ਹੁਣ ਸੌਦੇ ਹੋ ਜਾਂਦੇ ਆ ਇੱਕ ਦੋ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ? ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਕਰੀਏ ਸਟਾਰਟ ਬਾਈ?
ਹਾਂ ਹਾਂ, ਕਰੋ ਸਟਾਰਟ ਬਾਈ।
ਅਰਜਨ 555, ਇਹ ਮਾਡਲ ਕਿੰਨਾ ਸੀ ਬਾਈ ਇਹ?
ਹਾਂ, ਮਾਡਲ 2012 ਜੀ।
2012, ਠੀਕ ਹੈ ਬਾਈ।
ਹਾਂ,
ਤੇ ਡਿਮਾਂਡ ਕਿੰਨੀ ਰੱਖਦੇ ਜੀ ਆਪਾਂ ਬਾਈ?
ਡਿਮਾਂਡ ਹੈਗੀ 3,90,000 ਜੀ।
3,90,000 ਰੁਪਏ।
ਹਾਂ,
ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ,
ਰੰਗ ਵੇਟ ਟੋਟਲ ਜੈਨੂਅਨ ਆ, ਬਾਕੀ ਹਲਕੀ ਫੁਲਕੀ ਨਟਾਂ ਬੋਲਟਾਂ ਦੇ ਫੁਹਾਰ ਦੀ ਵੱਜੀ।
ਟੱਚਿੰਗ ਹੈ।
ਹਾਂ,
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਟਾਇਰ ਹੈਗੇ ਆ ਜੀ, ਮੂਹਰਲੇ ਹੈਗੇ ਟਾਇਰ 80 ਪੈਸੇ, ਮਗਰਲੇ ਟਾਇਰ 60-65 ਪੈਸੇ ਪਏ ਆ।
60-65 ਪੈਸੇ।
ਹਾਂ, ਗੁੱਡੀਅਰ 20 ਦੇ ਮਗਰਲੇ ਟਾਇਰ ਆ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਮਿਲ ਜੂ ਬਾਈ?
ਹਾਂ, ਸਮਾਨ ਡੰਡਾ ਪੱਟੀ ਜੋ ਸਾਰਾ ਕੰਪਲੀਟ ਮਿਲੂਗਾ। ਹਾਂ,
ਠੀਕ ਹੈ ਬਾਈ। ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਹਾਰਸ ਆ ਜਾਂਦਾ ਜੀ, 50 ਤੋਂ 55 ਹਾਰਸ ਚ ਆ ਜਾਂਦਾ।
50 ਹਾਰਸ ਪਾਵਰ। ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਸੀ ਬਾਈ ਆਪਣੀ ਦੀ 3,90,000 ਰੁਪਏ।
90,000 ਜੀ।
ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਹਾਂ, ਇਹ ਬਈ ਆਪਾਂ ਊਂ ਦਾ ਦੇਣਾ ਆਪਾਂ ਇਹ 3,65,000 ਦਾ।
ਠੀਕ ਹੈ ਬਾਈ,
ਜੇ ਕੋਈ ਬੰਦਾ ਵੀਡੀਓ ਦੇਖ ਕੇ ਆਊਗਾ, ਆਪਾਂ 3,40,000 ਦੇ ਦਾਂਗੇ।
ਠੀਕ ਹੈ।
ਹਾਂ, ਨੰਬਰ HR number ਹੈ ਇਹਦਾ, ਤੇ NOC ਦੇਵਾਂਗੇ।
ਇਹ ਨੰਬਰ ਕਿਹੜਾ ਸੀ ਬਾਈ ਇਹ? ਹਾਂਜੀ ਬਾਈ, ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ 3630,
ਹਾਂ,
ਮਾਡਲ ਹੈਗਾ 2014, ਡਿਮਾਂਡ ਹੈਗੀ ਆ ਬਾਈ ਦੀ 5,15,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸ਼ੋ ਸ਼ਾਰਾ ਟਰੈਕਟਰ ਤੇ ਰਿਮੋਰਮਾ ਟਰੈਕਟਰ ਸਾਰਾ ਜੈਨੂਅਨ ਆ, ਥੱਲੋਂ ਹਲਕੀ ਫੁਲਕੀ ਨਟਾਂ ਬੋਲਟਾਂ ਦੀ ਮਾੜੀ ਮੋਟੀ ਫੁਹਾਰ ਜੀ ਵੱਜੀ ਆ।
ਹਾਂਜੀ ਬਾਈ, ਠੀਕ ਹੈ ਬਾਈ।
ਹਾਂ, ਟਾਇਰ ਨਵੇਂ ਆ MR ਦੇ, ਚੌਕੜੇ ਨਵੇਂ ਟਾਇਰ ਆ।
ਟਾਇਰਾਂ ਦੀ ਗੱਲ ਕਰੀਏ ਬਾਈ? ਠੀਕ ਹੈ ਬਾਈ। ਬਿੱਲ ਮਿਲ ਜੂ ਟਾਇਰਾਂ ਦਾ ਨਾ ਬਾਈ?
ਹਾਂ, ਬਿੱਲ ਮਿਲੂਗਾ ਟਾਇਰਾਂ ਦਾ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਮਿਲ ਜੂ?
ਸਮਾਨ ਸਾਰੀ ਅਸੈਸਰੀ ਨਾਲ ਹੋਊ, ਡੰਡਾ ਪੱਟੀ, ਟਾਪ ਲਿੰਕ ਸਾਰਾ ਅਸੈਸਰੀ ਨਾਲ ਹੋਊ।
ਠੀਕ, ਠੀਕ ਹੈ ਬਾਈ।
ਹਾਂ,
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਸਵਰ ਆ ਗਿਆ ਸੁਪਰ ਆਈ।
ਠੀਕ ਹੈ। ਬਗੈਰ ਟਰਬੋ ਤੋਂ ਬਾਈ ਇਹ?
ਹਾਂ, ਇਹ ਨਾਨ ਟਰਬੋ ਤੋਂ ਆ ਗਿਆ ਜੀ।
ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਸੀਗੀ ਬਾਈ ਆਪਣੀ ਦੀ 5,15,000 ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਇਹ ਊਂ ਦਾ ਆਪਾਂ ਇਹ ਦੇਣਾਗਾ 4,80,000 ਦਾ।
ਠੀਕ ਹੈ ਬਾਈ।
ਜੇ ਕੋਈ ਬੰਦਾ ਵੀਡੀਓ ਦੇਖ ਕੇ ਆਊਗਾ ਆਪਣੀ, 4.5 ਲੱਖ ਟਰੈਕਟਰ ਦੇ ਦਾਂਗੇ।
ਹਾਂ ਬਾਈ, ਠੀਕ ਹੈ ਬਾਈ।
ਹਾਂ,
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 HP ਆਉਂਦਾ।
ਠੀਕ ਹੈ ਬਾਈ।
ਹਾਂ, ਨੰਬਰ ਹਰਿਆਣਾ, NOC ਦੇਵਾਂਗੇ ਆਪਾਂ ਕਟਾ ਕੇ।
ਨੰਬਰ ਇਹ ਹਰਿਆਣਾ ਹੈਗਾ? ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ 855, ਮਾਡਲ ਹੈਗਾ 11, ਡਿਮਾਂਡ ਹੈਗੀ ਬਾਈ ਦੀ 4,36,000 ਰੁਪਏ ਬਾਈ ਕਿ 31,000?
4,36,000 ਰੁਪਏ ਡਿਮਾਂਡ ਆ।
ਠੀਕ ਹੈ ਬਾਈ। ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਥੱਲੋਂ ਸ਼ੋ ਸਾਰਾ ਟਰੈਕਟਰ ਜੈਨੂਅਨ ਆ, ਰਿਮ ਮਰਾਟਾਂ ਦਾ, ਥੋੜੀ ਜਿਹੀ ਹਲਕੀ ਫੁਲਕੀ ਤੇ ਫੁਹਾਰ ਦੀ ਵੱਜੀ ਆ ਥੱਲੇ ਹਿੱਸੇ ਦੇ ਗੱਲੇ ਤੇ।
ਹਾਂਜੀ ਬਾਈ, ਠੀਕ ਹੈ ਬਾਈ।
ਹਾਂ, ਉਹ ਕਈ ਵਾਰੀ ਆਪਾਂ ਗਾਹਕ ਪਤਾ ਕੀ ਕਰਦੇ, ਆਪਣੇ ਘਰੇ ਆਪਣੇ ਸੰਗਲ ਸੁੰਗਲ ਪਾ ਲੈਂਦੇ ਆ, ਉਹ ਰੰਗ ਦੇ ਨਿਸ਼ਾਨ ਦੇ ਪੈ ਜਾਂਦੇ ਆ, ਤਾਂ ਕਰਾਉਣਾ ਪੈਂਦਾ, ਭੈੜਾ ਲੱਗਦਾ।
ਹਾਂਜੀ ਬਾਈ। ਹਾਂ ਬਾਈ। ਠੀਕ ਹੈ ਬਾਈ।
ਬਾਕੀ ਸ਼ੋਅ ਆ ਰਿਹਾ, ਮਗਰਾੜ ਟਰੈਕਟਰ ਸਾਰਾ ਜੈਨੂਅਨ ਆ।
ਠੀਕ ਹੈ ਬਾਈ।
ਇੱਕ ਵਾਰੀ ਇੱਧਰ ਅੰਦਰ ਅੰਦਰ ਸਾਰੇ ਨਾ ਮਰਾਟਾਂ ਦੀ ਨਿਗਾਹ ਮਰਾ ਦੇ ਬਾਈ, ਰਿਮਾਂ ਨਿਗਾਹ ਮਰਾ ਦੇ।
ਠੀਕ ਠੀਕ
ਅਰੇ ਰੇਡੀਅਲ ਟਾਇਰ ਪਾਏ ਆ, ਬਾਕੀ ਮਹਿੰਗੇ ਚੰਗੇ।
ਠੀਕ ਹੈ ਬਾਈ।
ਚਾਰੇ ਟਾਇਰ ਰੇਡੀਅਲ ਆ।
ਠੀਕ ਹੈ ਬਾਈ। ਕਿੰਨੇ ਪਰਸੈਂਟ ਹੋਣਗੇ ਟਾਇਰ ਬਾਈ ਇਹ?
ਟਾਇਰ 90 ਪੈਸੇ।
ਠੀਕ ਹੈ ਬਾਈ।
ਹਾਂ,
ਸਮਾਨ ਸਾਰਾ ਕੰਪਲੀਟ ਮਿਲ ਜੂ ਬਾਈ?
ਸਮਾਨ ਸਾਰੀ ਅਸੈਸਰੀ ਨਾਲ ਮਿਲੂਗੀ।
ਠੀਕ ਹੈ ਬਾਈ। 55 ਹਾਰਸ ਪਾਵਰ ਚ ਹੀ ਆਉਂਦਾ ਨਾ ਬਾਈ?
ਹਾਂ, ਇਹ 55 HP ਆ ਗਈ।
ਠੀਕ ਹੈ ਬਾਈ। ਨੰਬਰ ਪੰਜਾਬ ਆ ਨਾ ਬਾਈ?
ਨੰਬਰ ਪੰਜਾਬ ਨੰਬਰ, ਜੇ ਕਹਿੰਦੇ ਹਰਿਆਣੇ ਦੀ NOC ਲੈਣੀ ਆ, ਉਹ ਆਪਾਂ ਦੇ ਦਾਂਗੇ।
ਹਾਂ। ਹਾਂ ਬਾਈ। ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਇਹੀ ਹੈ ਬਾਈ ਆਪਣੀ ਦੀ 4,36,000 ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ?
ਇਹ ਬਾਈ ਊਂ ਆਪਾਂ ਦੇਣਾ ਇਹ 4 ਲੱਖ ਤੇ 20,000 ਦਾ।
ਹਾਂ ਬਾਈ।
ਜੇ ਬੰਦਾ ਵੀਡੀਓ ਦੇਖ ਕੇ ਆਪਣੇ ਆਊਗਾ, 3,90,000 ਦਾ ਟਰੈਕਟਰ ਦੇ ਦਾਂਗੇ ਲਾਸਟ।
ਹਾਂ ਬਾਈ। ਠੀਕ ਹੈ।
ਹਾਂ,
ਇਹ ਵੀ ਆਪਣੀ ਹੈ ਬਾਈ?
ਇਹ ਵੀ ਆਪਣੇ ਬਣਾ ਲਾ।
ਫਾਰਮ ਟਰੈਕ 60 ਦਾ ਮਾਡਲ ਹੈਗਾ 6, ਡਿਮਾਂਡ ਹੈਗੀ ਬਾਈ ਦੀ 2,85,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਬਈ ਸ਼ੋਸ਼ ਵਾਲਾ ਟਰੈਕਟਰ ਓਰੀਜਨਲ ਆ।
ਹਾਂ ਬਾਈ।
ਟਰੈਕਟਰ ਮਗਰਾੜ ਨਵੇਂ ਲੱਗੇ ਪਏ ਆ।
ਠੀਕ ਹੈ ਬਾਈ।
ਟਰੈਕਟਰ
ਏਜੰਸੀ 'ਚ ਲੱਗਿਆ ਕਿ ਮੂੰਹ ਲਵਾਇਆ ਬਾਈ?
ਮਗਰਾੜ ਓਰੀਜਨਲ ਲੱਗੇ ਪਏ ਨਵੇਂ। ਕਾਫੀ ਟਾਈਮ ਦੇ ਬੰਦੇ ਨੇ ਲਵਾਏ ਆ, ਪਰ ਮਗਰਾੜ ਨਵੇਂ ਲੱਗੇ ਆ, ਆਪਾਂ ਤਾਂ ਨਹੀਂ ਲਵਾਏ ਗਏ।
ਠੀਕ। ਹਾਂਜੀ। ਠੀਕ ਹੈ ਬਾਈ।
ਹਾਂ, ਟਾਇਰ ਟਰੈਕਟਰ ਨਵੇਂ ਆ, ਟਾਇਰ ਦਾ ਮਿਲ ਜੂ ਬਿੱਲ।
ਠੀਕ ਹੈ ਬਾਈ।
ਹਾਂ, ਮੂਲੇ ਟਾਇਰ MRF ਦੇ ਆ।
ਇਹ ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ?
ਇਹ 50 HP ਆ ਜਾਂਦਾ ਜੀ,
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਹੈ ਬਾਈ?
48 ਤੋਂ 50 HP। ਹਾਂ, ਸਮਾਨ ਸਾਰਾ ਨਾਲ ਮਿਲੂਗਾ।
ਠੀਕ ਹੈ ਬਾਈ।
ਹਾਂ,
ਇਹ ਨੰਬਰ ਕਿਹੜਾ ਬਾਈ ਇਹ?
ਨੰਬਰ HR।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਦੀ 2,85,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਊਂ ਦੇਣਾ ਬਈ 2 ਲੱਖ ਤੇ 65,000 ਦਾ।
ਹਾਂ ਬਾਈ।
ਵੀਡੀਓ ਦੇਖ ਕੇ ਬੰਦਾ ਆਊ, ਆਪਾਂ 2.5 ਲੱਖ ਦੇ ਦਾਂਗੇ।
ਠੀਕ ਹੈ ਬਾਈ।
ਹਾਂ।
ਇਹ ਤੋਂ ਬਾਅਦ ਬਾਈ ਆਪਣੇ ਕੋਲ ਫਾਰਮ ਟਰੈਕ 60 ਵਾਲਾ ਮਾਡਲ ਕਿਹੜਾ?
ਹਾਂ,
ਮਾਡਲ ਹੈਗਾ 2007, ਡਿਮਾਂਡ ਹੈਗੀ ਆ ਬਾਈ ਦੀ 2,95,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਬੇਟਰ ਦਾ ਸਾਰਾ ਜੈਨੂਅਨ ਆ।
ਹਾਂ ਬਾਈ।
ਥੱਲੇ ਇਕੱਲਾ ਬੈਟਰੀ ਬਾਕਸ ਹੋਇਆ, ਇਧਰ ਲਾ ਇੱਕ ਬੰਪਰ ਬਸ ਹੋਰ ਨੇਟਰ ਵੱਜਾ ਕਦੋਂ।
ਠੀਕ ਹੈ ਬਾਈ। ਠੀਕ ਹੈ ਬਾਈ।
ਮਰਾੜ ਦੇ ਨਵੇਂ ਲੱਗੇ ਪਏ ਆ ਕੰਪਨੀ ਦੇ।
ਠੀਕ ਹੈ ਬਾਈ।
ਹਾਂ, ਨਿਗਾਹ ਮਰਾ ਦੇ ਇੱਕ ਵਾਰੀ।
ਠੀਕ ਹੈ ਬਾਈ।
ਟਾਇਰਾਂ ਦਾ ਮਿਲ ਜੂ ਬਿੱਲ, ਟਾਇਰ ਨਵੇਂ ਆ।
ਠੀਕ ਹੈ ਬਾਈ।
ਹਾਂ ਜੀ, ਸਮਾਨ ਸਾਰਾ ਕੰਪਲੀਟ ਮਿਲੂਗਾ ਜੀ।
ਸਮਾਨ ਸਾਰਾ ਕੰਪਲੀਟ ਹੈ ਬਾਈ ਨਾਲ?
ਬਾਕੀ ਡੈਕ ਨੂੰ ਸਾਰਾ ਮਿਊਜ਼ਿਕ ਸਿਸਟਮ ਨਾਲ ਲੱਗਿਆ ਹੋਇਆ, ਬੰਦੇ ਨੂੰ ਰੁਪਈਆ ਦਾ ਆਉਣ ਦੀ ਲੋੜ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਇਹ 50 HP ਆ ਗਿਆ ਜੀ, 48 ਤੋਂ 50 ਆ ਗਿਆ।
ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ? 50 HP ਚ। ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਪੰਜਾਬ ਨੰਬਰ ਆ ਮੁਕਤਸਰ ਦਾ।
ਠੀਕ ਹੈ ਬਾਈ।
ਹਾਂ ਜੀ,
ਡਿਮਾਂਡ ਤਾਂ ਹੈਗੀ ਬਾਈ ਆਪਣੀ 2,95,000 ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ?
2,95,000 ਆਪਾਂ ਡਿਮਾਂਡ ਕਰਦੇ ਆ ਜੀ।
ਹਾਂ ਬਾਈ।
2,65,000 ਦਾ ਟਰੈਕਟਰ ਆਪਾਂ ਛੱਡ ਦਾਂਗੇ,
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਬਾਈ?
5000 ਹੋਰ ਡਿਸਕਾਊਂਟ ਕਰ।
ਠੀਕ ਹੈ ਬਾਈ।
ਇਹ ਤੋਂ ਬਾਅਦ ਆ ਬਈ?
ਹਾਂ, ਇਹ ਤੋਂ ਬਾਅਦ।
ਫਾਰਮ ਟਰੈਕ 60 ਮਾਡਲ ਹੈਗਾ 2000, ਡਿਮਾਂਡ ਹੈਗੀ ਆ ਬਾਈ ਦੀ 2,45,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਮੇਰਾ ਟਰੈਕਟਰ ਦੇ ਨਾਲ ਦੀ, ਜਿੰਨਾ ਟਰੈਕਟਰ ਸਾਰਾ ਪਿਆ, ਸਾਰਾ ਟਰੈਕਟਰ ਨਾਲ ਦਾ ਹੀ ਹੈ, ਸੁੱਕਾ ਚੱਲਿਆ ਜਮਾ।
ਠੀਕ ਹੈ ਬਾਈ।
ਸੁੱਕਾ ਟਰੈਕਟਰ, ਰੰਗ ਸਾਰਾ ਟਰੈਕਟਰ ਨਾਲ ਦੇ ਪਏ ਜਣੀ।
ਠੀਕ ਹੈ ਬਾਈ।
ਟਾਇਰ ਨਵੇਂ ਆ ਮਗਰਲੇ।
ਹਾਂ ਬਾਈ।
ਤੇਰਾ ਦਾ ਮਿਲ ਜੂ ਬਿੱਲ।
ਠੀਕ ਹੈ।
ਮੂਹਰਲੇ ਟਾਇਰ 80 ਕੁ ਪੈਸੇ।
ਠੀਕ ਹੈ ਬਾਈ।
ਰਿਮ ਰੁਮ ਮਾਰਾ ਮਰਾਟਾ ਮੋਟਾ ਠਾ ਜੈਨੂੰ ਨਾਲ ਦਾ ਹੀ ਆ।
ਠੀਕ ਹੈ ਬਾਈ।
ਹਾਂ।
ਸਮਾਨ ਸਾਰਾ ਕੰਪਲੀਟ ਕਰਾ ਦੋਗੇ ਬਾਈ?
ਸਮਾਨ ਸਾਰਾ ਕੰਪਲੀਟ ਕਰਾ ਦਾਂਗੇ ਮੌਕੇ ਤੇ। ਡੰਡਾ ਫੱਟੀ, ਟਾਪ ਲਿੰਕ।
ਠੀਕ। ਠੀਕ ਹੈ ਬਾਈ।
ਹਾਂ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਵੀ ਉਹਨੇ ਆਇਆ ਬਈ, 60 ਇਹ ਆ, 48 ਤੋਂ 50 ਇਹ ਆਉਂਦਾ।
ਠੀਕ ਹੈ। ਠੀਕ ਹੈ ਬਾਈ।
ਹਾਂ ਜੀ।
ਇਹ ਨੰਬਰ ਬਾਈ?
ਨੰਬਰ ਪਿਆ ਮੇਰਾ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 2,45,000 ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਇੱਥੇ?
ਇਹ ਆਪਾਂ ਦੇ ਦਾਂਗੇ 2 ਲੱਖ ਤੇ 35,000 ਦਾ।
ਠੀਕ ਹੈ ਬਾਈ। ਜੇ ਕੋਈ ਹਾਂ ਬਾਈ।
ਜੇ ਉਹ ਬੰਦਾ ਵੀਡੀਓ ਲੈ ਕੇ ਆਊ ਆਪਣੀ, ਮੌਕੇ ਤੇ 5 ਹੋਰ ਕਰ ਦਾਂਗੇ, 30 ਦੇ ਦਾਂਗੇ।
ਠੀਕ ਠੀਕ ਹੈ ਬਾਈ। ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ?
ਹਾਂ, ਜੇ ਕੋਈ ਬੰਦੇ ਨੇ ਟਰੈਕਟਰ ਲੈ ਕੇ ਆਣਾ, ਉੱਚਾ ਮਾਡਲ ਟਰੈਕਟਰ ਲੈ ਲਿਆ ਬੰਦੇ ਨੇ, ਪੁਰਾਣਾ ਟਰੈਕਟਰ ਵਿੱਚ ਕਟਾਉਣਾ ਕੋਈ, ਉਹ ਕੱਟ ਲੈਂਦੇ ਆ।
ਹਾਂ ਠੀਕ ਹੈ।
ਜਾਇਜ਼ ਰੇਟ।
ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬਾਈ?
ਆਪਣੀ ਇੱਕ ਹਫ਼ਤੇ ਦੀ ਗਾਰੰਟੀ ਹੁੰਦੀ ਆ।
ਅੱਛਾ ਵੀ ਜਿਵੇਂ ਨਾ ਫਿੱਟ ਬੈਠੇ ਬੰਦਾ, ਵਾਪਸ ਕਰ ਲੈਣਾ ਟਰੈਕਟਰ ਬਾਈ?
ਹਾਂ। ਵਾਪਸ ਕਰ ਲੈਂਦੇ।
ਪੇਮੈਂਟ ਵਾਪਸ ਕਰ ਦਿੰਦੇ ਆ ਬਾਈ?
ਪੇਮੈਂਟ ਦੇ ਦਿੰਦੇ।
ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ 94640 03050।
ਹਾਂਜੀ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਕੋਈ ਗੱਲ ਨਹੀਂ ਬਈ।